ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਮੈਂ ਵਧੀਆ। ਆਓ ਤੁਹਾਨੂੰ ਬਾਈ ਗੁਰਲਾਲ ਨਾਲ ਮਿਲਾਉਣੇ ਆ, ਕਰਦੇ ਆ ਵੱਡੇ ਵੱਡੇ ਧਮਾਕੇ। ਆਜੋ ਅੱਗੇ ਵੀਡੀਓ ਕੰਟੀਨਿਊ ਕਰਦੇ ਆ ਬਾਈ, ਦਿਖਾਉਣੇ ਨਵੇਂ ਨਵੇਂ ਟਰੈਕਟਰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ, ਆਪਣੇ ਦੱਸੋ।
ਵਧੀਆ ਬਾਈ। ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਬਸ ਠੀਕ ਹੈ ਬਾਈ, ਜਿਵੇਂ ਹੁਣ ਕਣਕ ਦੀ ਵਾਢੀ ਚੱਲ ਪਈ।
ਹਾਂਜੀ।
ਪਹਿਲਾਂ ਸਰੋਂ ਦੀ ਚੱਲ ਪਈ ਸੀ, ਹੁਣ ਕਣਕ ਦੀ ਚੱਲ ਪਈ।
ਹਾਂਜੀ।
ਮੰਦਾ ਵੀ ਨਹੀਂ ਕਹਿ ਸਕਦੇ, ਤੇਜ਼ੀ ਵੀ ਨਹੀਂ ਕਹਿ ਸਕਦੇ, ਕਿਉਂ ਲਾ ਲਓ ਤੁਸੀਂ 3 ਵਜਣ ਵਾਲੇ ਹੈਗੇ, ਦੋ ਟਰੈਕਟਰਾਂ ਦੇ ਪਹਿਲਾਂ ਆਪਣੀ ਮੰਡੀ 'ਚ ਸੌਦੇ ਹੋ ਚੁੱਕੇ ਹੈਗੇ।
ਹਾਂਜੀ ਬਾਈ।
ਬਸ ਉਹਦੇ ਹਿਸਾਬ ਨਾਲ ਜਿਵੇਂ ਹੁਣ ਸੀਜ਼ਨ ਹੈਗਾ, ਪੰਜ ਚਾਰ ਟਰੈਕਟਰ ਵਿਕ ਹੀ ਜਾਂਦੇ ਆ ਸਰ।
ਠੀਕ ਹੈ ਬਾਈ।
ਹਾਂ ਜੀ।
ਕਰੀਏ ਕੰਟੀਨਿਊ ਬਾਈ?
ਹਾਂਜੀ। ਇਹ 3630 ਹੈ ਜੀ, ਸੁਪਰ ਵਾਲਾ।
3630 ਸੁਪਰ ਵਾਲਾ ਬਾਈ।
3 ਸਪੀਡ ਹੈ ਜੀ ਇਹ।
13 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 4,65,000 ਰੁਪਏ ਡਿਮਾਂਡ।
ਟੌਪ ਮਾਡਲ ਆ ਵੀਰੇ, 3 ਸਪੀਡ ਹੈ, ਡਬਲ ਡਿਸਟ੍ਰੀਬਿਊਟਰ ਹੈ।
ਠੀਕ ਹੈ ਜੀ।
ਹਾਂ।
ਬਾਈ, ਜੇ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਓਰੀਜਨਲ ਆ ਬਈ ਸਾਰਾ।
ਕਿਤੇ ਕਲਮ ਨਹੀਂ ਲੱਗੀ ਬਾਈ?
ਬਈ ਮਾੜਾ ਮੋਟਾ ਐ ਨਾ, ਜਿਵੇਂ ਹੁਣ ਰੰਗ ਹਿੱਸੇ ਤੋਂ ਲਹਿ ਲੂ ਜਾਂਦਾ ਮੂਹਰਲੇ ਤੋਂ ਆਪਾਂ।
ਹਲਕੀ ਫੁਲਕੀ ਟੱਚਿੰਗ
ਹਾਂ, ਹਿੱਸੇ ਹੁੱਸੇ ਦੀ ਹੈ, ਛੋਹ ਛਾਹ ਦੀ ਤਾਂ ਮਗਰਾੜਾਂ ਮਗਰੂੜਾਂ ਦੀ ਨਹੀਂ।
ਠੀਕ ਹੈ ਬਾਈ।
ਹਾਂ।
ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਬਈ ਹੈਗੇ ਆ 65 ਪੈਸੇ।
ਚਾਰੇ ਬਾਈ?
ਬਸ ਚਾਰੇ ਲਾ ਲਓ, ਮੂਹਰਲੇ ਮਾੜੇ ਜਿਹੇ ਵੱਧ ਹੈਗੇ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਸਮਾਨ ਸਾਰਾ ਮਿਲ ਜੂਗਾ।
ਡੰਡਾ, ਫੱਟੀ, ਛਤਰੀ?
ਹਾਂਜੀ ਹਾਂਜੀ, ਨਵਾਂ ਟਰੈਕਟਰ ਦਾ ਸਮਾਨ ਤਾਂ ਦੇਣਾ ਹੀ ਪਊਗਾ ਵੀਰੇ, ਜੇ ਮਗਰੋਂ ਨਹੀਂ ਆਇਆ ਤਾਂ ਕਈ ਵਾਰ ਪਾਉਣਾ ਪੈ ਜਾਂਦਾ।
ਠੀਕ ਹੈ ਬਾਈ।
ਹਾਂ।
ਡੰਡਾ ਹੈ ਨਹੀਂ ਬਾਈ, ਬਾਅਦ ਚ ਸੌਦੇ ਵੇਲੇ ਮਿਲ ਜੂ?
ਮਿਲ ਜੂਗਾ ਬਾਈ, ਮਿਲ ਜੂਗਾ।
ਠੀਕ ਹੈ ਬਾਈ।
ਹਾਂ, ਇੱਥੇ ਬਾਈ ਕਈ ਵਾਰ ਟਰੈਕਟਰ ਨਹਿਰੋਂ ਚਲਾ ਜਾਂਦੇ ਆ ਜਾਂ ਹੋਰ ਇੱਥੇ ਲਾ ਦਿੰਦੇ ਆ ਨਾ।
ਹਾਂਜੀ ਬਾਈ।
ਉਹ ਬਾਅਦ ਚੋਂ ਜੇ ਆਪ ਨਾ ਮੌਕੇ ਤੇ ਹੋਊਗੇ, ਕੋਈ ਨਾ ਕੋਈ ਡੰਡਾ ਫੱਟੀ ਬੰਦਾ ਨਾ ਕੱਢ ਲੈਂਦਾ ਹੈਗਾ।
ਹਾਂ ਬਾਈ।
ਤਾਂ ਕਰਕੇ ਅਸੀਂ ਰੱਖਦੇ ਨਹੀਂ ਹੈਗੇ ਨਾਲ।
ਠੀਕ ਹੈ ਬਾਈ।
ਹਾਂ।
ਇਹਦੇ ਨਾਲ ਬਾਈ ਆਪਾਂ ਨੂੰ ਐਨਓਸੀ ਵੀ ਮਿਲ ਜੂ ਨਾ?
ਹਾਂ ਬਾਈ, ਐਨਓਸੀ ਵੀ ਮਿਲੂਗੀ।
ਲੋਨ ਵੀ ਕਰਾ ਦਿੰਦੇ ਆ ਬਾਈ?
ਹਾਂ, ਲੋਨ ਵੀ ਹੋ ਜੂਗਾ ਬਾਈ। ਆਪਾਂ ਵੈਸੇ ਕਿਸੇ ਨੂੰ ਹਜੇ ਤੱਕ ਬਈ ਟਰੈਕਟਰ ਲੋਨ ਕਰਾ ਕੇ ਦਿੱਤਾ ਨਹੀਂ।
ਠੀਕ ਹੈ ਬਾਈ।
ਹਾਂ, ਉਹ ਆਪਦੀ ਬੰਦੇ ਦੀ ਸਿਰਦਰਦੀ ਹੈ, ਏਜੰਟ ਮਿਲਾ ਦਿਆਂਗੇ।
ਹਾਂ ਹਾਂ, ਬਾਕੀ
ਉਹਦੇ ਨਾਲ, ਹਾਂ, ਉਹਦੇ ਨਾਲ ਸੈਟਲਮੈਂਟ ਕਰਾ ਦਿਆਂਗੇ। ਜਿੰਨੇ ਕੀ ਵੀ ਪੈਸਿਆਂ ਦਾ ਲੋਨ ਸਾਨੂੰ ਏਜੰਟ ਕਹੂਗਾ, ਅਸੀਂ ਓਨੇ ਕੁ ਪੈਸੇ ਏਜੰਟ ਤੋਂ ਲੈ ਸਕਦੇ ਹਾਂ, ਬਾਕੀ ਵੱਧਵੀਂ ਪੇਮੈਂਟ ਦੇਣੀ ਪਊ।
ਠੀਕ ਹੈ ਬਾਈ।
ਹਾਂ।
ਡਿਮਾਂਡ ਤਾਂ ਹੋਊਗੀ ਬਾਈ ਆਪਣੇ ਇਹਦੀ 4,65,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ?
ਇਹ ਬਈ 4,40,000 ਰੁਪਏ ਦਾ ਜੀ।
ਠੀਕ ਹੈ ਬਾਈ। ਜੇ ਕੋਈ ਵੀਡੀਓ ਦੇਖ ਕੇ ਆਉਂਦਾ ਬਾਈ?
ਕਰ ਦਾਂਗੇ ਬਾਈ ਮਾਣ ਤਾਣ, ਕੋਈ ਗੱਲ ਕਰ ਦਾਂਗੇ।
5000 ਹੋਰ ਹੋ ਜੂ ਬਾਈ? ਠੀਕ ਹੈ ਬਾਈ। ਹਰਿਆਣਾ ਨੰਬਰ ਸੀਗਾ, ਪੰਜਾਬ ਬਾਈ?
ਹਰਿਆਣਾ ਨੰਬਰ ਹੈ ਬਾਈ।
ਹਰਿਆਣਾ ਨੰਬਰ।
ਹਾਂ।
ਠੀਕ ਹੈ ਬਾਈ।
ਐਨਓਸੀ ਮਿਲ ਜੂਗੀ, ਨੰਬਰ ਲੱਗ ਜਾਣਾ ਇਹਦੇ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਬਾਈ।
ਹਾਂ, ਸੋਨਾਲੀਕਾ 50 ਵਾਲਾ ਬਾਈ।
ਸੋਨਾਲੀਕਾ 50 ਵਾਲਾ, 50 ਵਾਲਾ, 2004 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 2,50,000 ਰੁਪਏ ਡਿਮਾਂਡ, ਪੰਜਾਬ ਨੰਬਰ ਆ ਬਾਈ।
ਹਾਂ, ਪੰਜਾਬ ਨੰਬਰ ਆ ਬਾਈ, ਡਬਲ ਕਲੱਚ ਆ, 6 ਝਰੀ ਆ, ਸਾਈਡ ਗੇਅਰ ਹੈ।
ਠੀਕ ਹੈ ਬਾਈ।
ਹਾਂ ਜੀ।
ਇਹਦਾ ਵੀ ਪੇਂਟ ਓਰੀਜਨਲ ਪਿਆ ਬਾਈ?
ਹਾਂ, ਪੇਂਟ ਓਰੀਜਨਲ ਹੈ ਜੀ। ਬਾਕੀ ਮਗਰਾੜਾਂ ਦੀ ਹੋਇਆ ਵੇ, ਮਗਰਾੜ ਰੰਗ ਹੋਏ ਵੇ, ਸਾਰੇ ਹੀ ਹੋਏ ਵੇ ਆ।
ਠੀਕ ਹੈ ਬਾਈ।
ਠੀਕ ਹੈ, ਥੱਲਿਓਂ ਬਾਡੀ ਲਾਈਨ ਦਾ, ਰਿਮਾਂ ਰੂਮਾਂ ਦਾ ਸਾਰਾ ਓਰੀਜਨਲ ਹੈਗਾ।
ਠੀਕ ਹੈ ਬਾਈ।
ਕੱਲੇ ਮਗਰਾੜ ਜ਼ਰੂਰ ਇਹਦੇ ਲੱਗੇ ਹੋਏ ਆ।
ਠੀਕ ਹੈ ਬਾਈ। ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਹੈਗੇ 60 ਕੁ ਪੈਸੇ ਬਾਈ।
ਠੀਕ ਹੈ ਬਾਈ। ਸਮਾਨ ਜਿਵੇਂ ਖੜਾ ਹੀ ਮਿਲੂ ਬਾਈ?
ਸਮਾਨ ਬਾਈ ਇਹਦੇ ਨਾਲ ਡੰਡਾ ਹੈ, ਫੱਟੀ ਹੈ ਨਹੀਂਗੀ।
ਠੀਕ ਹੈ ਬਾਈ।
ਹਾਂ, ਡੰਡਾ ਪਿਆ ਹੈਗਾ, ਘਰੇ ਪਿਆ ਹੈਗਾ।
ਠੀਕ ਹੈ ਬਾਈ। ਛਤਰੀ ਵੀ ਹੈ ਨਹੀਂ ਬਾਈ ਇਹਦਾ?
ਛਤਰੀ ਵੀ ਹੈ ਨਹੀਂ ਬਾਈ, ਮੌਕੇ ਤੇ ਦੇ ਦਿਆਂਗੇ ਯਾਰ, ਚੱਲ ਛਤਰੀ ਵੀ ਦੇ ਦਿਆਂਗੇ, ਕੋਈ ਨਾ।
ਠੀਕ ਹੈ ਬਾਈ।
ਮੁੱਲ ਲੈ ਕੇ ਦੇ ਦਿਆਂਗੇ, ਕੋਈ ਚੱਕਰ ਨਹੀਂ।
ਠੀਕ ਹੈ ਬਾਈ।
ਇਹਦੇ ਨਾਲ ਐਫੀਡੇਵਿਟ ਮਿਲੂ ਨਾ ਬਾਈ?
ਹਾਂ, ਇਹਦਾ ਐਫੀਡੇਵਿਟ ਮਿਲੂ ਬਈ, ਇਹ ਅੱਗੇ ਟ੍ਰਾਂਸਫਰ ਨਹੀਂ ਹੋਣਾ, ਨਾ ਨਹੀਂ ਨਾ ਹੋਣਾਗਾ।
ਇਹ ਕਿੰਨੇ HP ਚ ਆ ਗਿਆ ਬਾਈ ਇਹ? 50 ਚ?
ਇਹ 50 ਚ ਵੀ, ਹਾਂ।
50 ਚ। ਡਿਮਾਂਡ ਦਾ ਹੀ ਹੈ ਬਾਈ ਆਪਣੀ 2,50,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ?
ਇਹ 2,30,000 ਰੁਪਏ ਦੇ ਦੇ।
ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ?
ਉਹ 99 ਮਾਡਲ ਸਵਰਾਜ।
99 ਮਾਡਲ 855, ਡਿਮਾਂਡ ਹੈਗੀ ਆ ਬਾਈ ਦੀ 1000 ਰੁਪਏ ਡਿਮਾਂਡ, ਛੇ ਝਰੀ ਹੈ।
ਛੇਚਰੀ ਬਈ ਆਪਨੇ ਕਰਵਾਇਆ, ਆਪਾਂ 11,000 ਰੁਪਏ ਲਾਇਆ।
ਠੀਕ ਹੈ ਬਾਈ।
ਸਾਰਾ ਸਮਾਨ ਜੇ ਕਿਸੇ ਬਾਈ ਨੂੰ ਜਾਣਕਾਰੀ ਹੈਗੀ ਹੈ ਤਾਂ RR ਦਾ ਸਮਾਨ ਆਉਂਦਾ ਬਾਈ।
ਠੀਕ ਹੈ ਬਾਈ।
ਸ਼ਾਫਟ, ਗਰਾਰੇ, ਜੋ ਵੀ ਵਿੱਚ ਪਿਆ ਸਮਾਨ, RR ਦਾ ਸਮਾਨ ਹੁੰਦਾ, ਸਭ ਤੋਂ ਬੈਸਟ ਹੈ।
ਹਾਂਜੀ ਬਾਈ। ਠੀਕ ਹੈ ਬਾਈ।
ਇੱਕ ਨੰਬਰ ਕੁਆਲਿਟੀ ਹੈ, ਕੋਈ ਐ ਨਹੀਂ ਹੈਗੇ ਵੀ ਦੇਸੀ ਸਮਾਨ ਹੋਊ ਜਾਂ ਹੋਰ।
ਹਾਂਜੀ ਬਾਈ।
ਇਹ ਪਿੱਛੋਂ ਨਹੀਂ ਹੋਇਆ, ਆਪਾਂ ਆਪਣੇ ਕਰਵਾਇਆ ਤਾਂ ਕਰਕੇ ਇੰਨੀ ਤਸੱਲੀ ਦੇਈ ਜਾਂਦੀ ਹੈਗੀ।
ਠੀਕ ਹੈ ਵੀਰੇ।
ਠੀਕ ਹੈ, 11,000 ਰੁਪਏ ਲੱਗਿਆ ਹੈਗਾ।
ਠੀਕ ਹੈ ਬਾਈ।
ਤੇ ਪੂਰਾ ਵਧੀਆ ਕਰਾਇਆ, ਕੋਈ ਆਪਾਂ ਐ ਨਹੀਂ ਹੈਗਾ ਵੀ ਤੋਥੋਂ ਮੁੱਤ ਕਰਤੀ ਹੋਊਗੀ। 5-4000 ਰੁਪਏ ਜੇ ਕਰਨਾ ਹੁੰਦਾ ਬਈ, ਕੱਲੀ ਸ਼ਾਫਟ ਵੀ ਪੈ ਜਾਂਦੀ 2000 ਰੁਪਏ ਦੀ।
ਠੀਕ ਹੈ ਬਾਈ।
ਹੈ ਤੇ ਪਰ ਉਹ ਕੰਮ ਨਹੀਂ।
ਉਹਦੇ ਨਾਲ ਵੀ ਹੋ ਜਾਂਦਾ ਬਾਈ ਛੇ ਝਰੀ ਸ਼ਾਫਟ ਨਾਲ?
ਹਾਂ ਜੀ, ਉਹ ਕੱਲੀ ਬਈ ਸ਼ਾਫਟ, ਜੇ ਕੱਲੀ ਸ਼ਾਫਟ ਪਾ ਦੇਂਗੇ ਆਪਾਂ, ਚੱਕਰ ਦਾ 21 ਝਰੀ ਵਾਲੀ ਰਹਿ ਜਾਣੇ 1000 ਚੱਕਰ।
ਠੀਕ ਹੈ ਬਾਈ।
ਚੱਕਰ ਤਾਂ ਨਹੀਂ ਹੋਣਗੇ, ਕੱਲੀ ਪੀਟਕੋ ਪੀਟਕੋ ਬਦਲੀ ਜਾਂਦੀ ਹੈ ਵੀ 540 ਚੱਕਰ ਨਹੀਂ ਹੁੰਦੇ ਇਹਦੇ, ਹੁਣ 540 ਚੱਕਰ ਹੈ।
ਠੀਕ ਹੈ ਬਾਈ।
ਹਾਂ।
ਰੰਗ ਪੇਂਟ ਦਾ ਬਾਈ ਇਹ?
ਹੈਗੀ ਆ ਵੀ ਟਚਿੰਗ ਸ਼ੋਅ ਤੇ, ਸ਼ੋਅ ਮਗਰਾੜ ਤੇ ਟਚਿੰਗ ਹੈਗੀ, ਥੱਲੇ ਰਹੇ ਨਾਲ।
ਠੀਕ ਹੈ ਬਾਈ। ਟਾਇਰ? ਠੀਕ ਹੈ ਬਾਈ। ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਤਾਂ ਬਈ 80 ਪੈਸੇ ਪਏ ਹੈਗੇ।
ਚਾਰੇ ਬਾਈ?
ਬਸ ਮੂਹਰਲੇ 70 ਕ ਪੈਸੇ ਆ, ਮਗਰਲੇ 80 ਪੈਸੇ ਪਏ ਆ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੀ ਆ ਬਾਈ?
ਹਾਂ, ਸਮਾਨ ਦੇ ਦੇਂਗੇ ਬਈ।
ਠੀਕ ਹੈ ਬਾਈ।
ਕੇਰਾਂ ਤੁਹਾਨੂੰ ਇਹ ਵੀਡੀਓ 'ਚ ਲੱਗੂਗਾ ਵੀ ਟਰੈਕਟਰ ਦੇ ਮਗਰ ਨਾ ਜਾਂ ਡੰਡਾ ਨਾ ਕੋਈ ਫੱਟੀ ਹੈ।
ਹਾਂ ਬਾਈ।
ਉਹ ਤੁਹਾਨੂੰ ਮੈਂ ਦੱਸਿਆ ਵੀ ਸਾਨੂੰ ਚੋਰੀ ਚੱਕੀ ਦਾ ਥੋੜਾ ਜਿਹਾ ਦਿੱਕਤ ਆ ਜਾਂਦੀ ਹੈਗੀ, ਤਾਂ ਕਰਕੇ ਅਸੀਂ ਲਾਹ ਦਿੰਦੇ ਹੈਗੇ।
ਹਾਂ ਹਾਂ ਬਾਈ। ਠੀਕ ਹੈ ਬਾਈ।
ਹਾਂ।
ਇਹ ਨਾ ਐਫੀਡੇਵਿਟ ਮਿਲੂ ਨਾ ਬਾਈ?
ਐਫੀਡੇਵਿਟ ਬਈ ਗੱਲਾਂ।
ਠੀਕ ਹੈ ਬਾਈ। ਡਿਮਾਂਡ ਤਾਂ ਸੀਗੀ ਬਾਈ ਆਪਾਂ ਇਹ?
2,05,000 ਰੁਪਏ ਜੀ।
ਠੀਕ ਹੈ ਬਾਈ।
ਹਾਂ, 2,05,000 ਰੁਪਏ ਡਿਮਾਂਡ, 1,90,000 ਰੁਪਏ ਦੇ ਦੇ।
ਠੀਕ ਹੈ ਬਾਈ।
ਹਾਂਜੀ। ਇਹ 735 ਹੈ ਜੀ।
ਸਵਰਾਜ 735, 98 ਮਾਡਲ ਆ, ਡਿਮਾਂਡ ਹੈਗੀ ਆ ਬਾਈ ਦੀ 1,70,000 ਰੁਪਏ ਡਿਮਾਂਡ।
ਇੱਕ ਮਿੰਟ, ਇਹ ਬਾਹਰ ਪੰਪ ਵਾਲਾ ਬਾਈ, ਬਾਹਰ ਪੰਪ ਹੈਗਾ।
ਠੀਕ ਹੈ ਬਾਈ। ਜੇ ਬਾਈ ਰੰਗ ਦੀ ਗੱਲ ਕਰੀਏ ਇਹਦੀ?
ਰੰਗ ਰਹੇ ਨਾਲ ਹੈ ਬਾਈ।
ਠੀਕ ਹੈ ਬਾਈ। ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਥੱਲੇ ਬਾਡੀ ਲਾਈਨ ਦਾ ਵੀ ਸਾਰਾ। ਟਾਇਰ ਬਾਈ ਅੱਧੇ ਕੁ ਹੈਗੇ।
ਚਾਰੇ ਬਾਈ?
ਮੂਰਲੇ ਵੱਧ ਆ ਥੋੜੇ ਜਿਹੇ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਹਾਂ, ਸਮਾਨ ਮਿਲ ਜੂਗਾ ਬਾਈ, ਮਗਰ ਹੀ ਹੋਣਾ 100% ਇਹਦੇ ਤਾਂ।
ਹਾਂ ਬਾਈ, ਇਹਦੇ ਨਾਲ ਮਗਰੀ ਆ।
ਹਾਂ, ਕਿਉਂ ਟਰੈਕਟਰ ਕਈ ਇੱਕ ਦੋ ਘਰੇ ਵਗ ਜਾਂਦੇ ਨਾ, ਉਹਨਾਂ ਦੇ ਮਗਰ ਹੀ ਰੱਖ ਲੈਂਦੇ ਆ।
ਠੀਕ ਹੈ ਬਾਈ। ਇਹਦੇ ਨਾਲ ਐਫੀਡੇਵਿਟ ਮਿਲੂ ਇਹਦੇ ਨਾਲ ਵੀ ਨਾ?
ਐਫੀਡੇਵਿਟ ਵੀ ਨੀਵੇਂ ਮਾਡਲ ਦਾ ਐਫੀਡੇਵਿਟ।
ਠੀਕ ਹੈ ਬਾਈ। ਡਿਮਾਂਡ ਦਈਏ ਬਾਈ ਆਪਣੀ 1,70,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਇਹਦੀ ਵੀ ਡਿਮਾਂਡ ਜਾਇਜ਼ ਹੀ ਰੱਖੀ ਆਪਾਂ, 98 ਮਾਡਲ ਬਾਹਰ ਪੰਪ ਵਾਲੀ ਦੀ ਲੋਕ ਮੰਨ ਕੇ ਚਲੋ 2-2 ਲੱਖ ਰੁਪਏ ਮੰਗੀ ਜਾਂਦੀ ਹੈਗੀ।
ਹਾਂਜੀ ਬਾਈ।
ਇਹ 10,000 ਰੁਪਏ ਲੈਸ ਕਰਦੇ, 1,60,000 ਦਾ ਦੇ ਦੇ।
ਠੀਕ ਹੈ ਬਾਈ।
ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ
ਠੀਕ ਹੈ ਬਾਈ।
ਇਹਦੀ ਵੀ।
ਇਹ ਤੋਂ ਫਾਰਮ ਟਰੈਕ 60, 98 ਮਾਡਲ ਆ, ਡਿਮਾਂਡ ਹੈਗੀ ਆ 2,25,000 ਰੁਪਏ demand, Punjab number, double clutch.
ਹਾਂ, ਡਬਲ ਕਲਚ।
ਜੇ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਇਹ ਰੀਜਨਲ ਹੈ ਬਈ ਸਾਰਾ, ਇਹਦੀ ਕਿਤੇ ਟਚਿੰਗ ਨਹੀਂ ਹੈਗੀ।
ਠੀਕ ਹੈ ਬਾਈ।
ਹਾਂ।
ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਹਾਂਜੀ।
ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਬਈ ਹੈਗੇ ਆ 65 ਤੋਂ 70 ਪੈਸੇ।
ਠੀਕ ਹੈ ਜੀ। ਸਮਾਨ ਇਹਦੇ ਨਾਲ ਸਾਰੀ ਆ ਬਾਈ?
ਹਾਂ, ਸਮਾਨ ਮਿਲ ਜੂਗਾ ਬਾਈ, ਜੇ ਕੁਝ ਨਹੀਂ ਵੀ ਹੈਗਾ ਮਗਰ ਕੋਈ ਚੱਕਰ ਨਹੀਂ, ਮਿਲ ਜਾਣਾ।
ਠੀਕ ਹੈ ਬਾਈ।
ਬਾਕੀ ਡੰਡਾ ਫੱਟੀ ਨਾਲ।
ਇਹਦੇ ਨਾਲ ਐਫੀਡੇਵਿਟ ਮਿਲੂ ਨਾ ਬਾਈ?
ਐਫੀਡੇਵਿਟ ਬਈ ਗੱਲਾਂ।
ਡਿਮਾਂਡ ਤਾਂ ਹੈਗੀ ਆ ਬਾਈ ਆਪਣੀ 2,25,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
2,15,000 ਰੁਪਏ ਦੇ ਇਹਦੀ, ਬਾਕੀ ਕਰ ਲਾਂਗੇ ਮੌਕੇ ਤੇ ਮਾਣ ਤਾਣ, ਕੋਈ ਗੱਲ ਨਹੀਂ, ਸਹੁੰ ਨਹੀਂ ਪਾਈ ਹੁੰਦੀ ਕਿਸੇ।
ਠੀਕ ਹੈ, ਠੀਕ ਹੈ,
2,10,000 ਰੁਪਏ ਦੇ ਲੈ ਦੇਂਗੇ ਬਾਈ ਯਾਰ, ਕੋਈ 2000 ਕਵੇ, 3000 ਕਵੇ, ਕੋਈ ਚੱਕਰ ਨਹੀਂ।
ਠੀਕ ਹੈ।
ਆ ਸੋਨਾਲੀਕਾ ਜੀ 35,
ਸੋਨਾਲੀਕਾ 35 ਵਾਲਾ 2003 ਮਾਡਲ।
ਇਹ ਜੇ ਮੈਂ ਨਵਾਂ ਨਕੋਰ ਟਰੈਕਟਰ 90 ਪੈਸੇ ਕੰਡੀਸ਼ਨ ਪਈ ਹੈ
ਠੀਕ ਹੈ ਬਾਈ, ਡਿਮਾਂਡ ਹੈਗੀ ਆ ਬਾਈ ਦੀ 1,95,000 ਰੁਪਏ ਡਿਮਾਂਡ। ਰੰਗ ਦਾ ਜਮਾ ਓਰੀਜਨਲ ਹੀ ਪਿਆ ਨਾ ਬਾਈ।
ਬਾਈ, ਜਮਾ ਇਹਦੇ ਜਾਂ ਕਿਤੇ ਹਿੱਸੇ ਤੇ ਕੋਈ ਕਿਤੇ ਹੋਰ ਕਿਤੇ ਵੀ ਮੰਨ ਕੇ ਚੱਲੋ ਕਲਮ ਨਹੀਂ ਲੱਗੀ।
ਠੀਕ ਹੈ ਬਾਈ, ਕਿੰਨੇ HP ਜਾਂਦਾ ਬਾਈ ਇਹ?
35 ਹੈ ਬਾਈ,
35। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ?
ਟਾਇਰ 45 ਤੋਂ 50 ਪੈਸੇ ਹੈ।
ਠੀਕ ਹੈ ਬਾਈ, ਸਮਾਨ ਇਹਦੇ ਨਾਲ ਸਾਰੀ ਹੈ ਬਾਈ।
ਹਾਂ, ਸਮਾਨ ਸਭ ਦੇ ਦੇਂਗੇ ਜੀ।
ਠੀਕ ਹੈ ਬਾਈ, ਇਹਦੇ ਨਾਲ ਵੀ ਐਫੀਡੇਵਿਟ ਮਿਲੂ ਨਾ ਬਾਈ?
ਐਫੀਡੇਵਿਟ ਬਈ ਇਹਦੇ ਨਾਲ ਹਰਿਆਣਾ ਨੰਬਰ ਹੈ, ਇਹ ਆਈਡੀ ਪ੍ਰੂਫ ਹੈਗਾ ਬੰਦੇ ਦਾ, ਜੇ ਸਾਵੇਂ ਬੰਦੇ ਦਾ ਆਪਣੇ ਕੋਲੇ ਆਧਾਰ ਕਾਰਡ ਹੈ, ਉਸੇ ਦੀ ਐਫੀਡੇਵਿਟ ਹੈ।
ਹਾਂਜੀ ਬਾਈ। ਠੀਕ ਹੈ ਬਾਈ, ਠੀਕ ਹੈ ਬਾਈ,
ਬਾਕੀ ਸਾਡੇ ਕੰਨੋਂ ਕੁਛ ਚਾਹੀਦਾ ਹੋਵੇ ਮੇਰੇ ਕੰਨੋਂ ਮੈਂ ਦੇ ਦੂੰ।
ਠੀਕ ਹੈ ਬਾਈ।
ਹਾਂ,
ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ 1,95,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਉਹ ਵੀ ਇੱਕੋ ਹੀ ਗੱਲ ਹੈਗਾ, ਜੇ ਕੋਈ ਸ਼ੇਅਰ ਕਰਕੇ ਆਊਗਾ ਤਾਂ 1,75,000 ਦਾ ਨਹੀਂ, 80,000 ਦਾ।
ਠੀਕ ਹੈ ਬਾਈ।
ਹਾਂ,
ਇਹ ਤੋਂ ਬਾਅਦ ਬਾਈ
ਇੱਕ 35 ਵਾਲਾ ਹੋਰ ਹੈ ਬਈ,
ਸੋਨਾਲੀਕਾ 35 ਵਾਲਾ, ਪੰਜਾਬ ਨੰਬਰ ਆ।
ਬਠਿੰਡਾ ਨੰਬਰ ਹੈ ਬਈ
ਠੀਕ ਹੈ ਬਾਈ, ਡਿਮਾਂਡ ਮਾਡਲ ਹੈਗਾ 2015, ਡਿਮਾਂਡ ਹੈਗੀ ਹੈ ਬਾਈ ਦੀ 3,95,000 ਰੁਪਏ ਡਿਮਾਂਡ। ਓਰੀਜਨਲ ਪਿਆ ਨਾ ਬਾਈ ਪੇਂਟ ਦਾ ਸਾਰਾ।
ਇਹ। ਬਾਈ ਯਾਰ ਨਵਾਂ ਨਕੋਰੀ ਸਾਰਾ, ਹਜੇ 2100 ਤੇ 60 ਘੰਟੇ ਚੱਲਿਆ।
ਮੀਟਰ ਦਿਖਾ ਦਈਏ ਬਾਈ।
ਹਾਂ ਦਿਖਾ ਦਿਓ ਬਾਈ, ਸੁੱਚ ਲਾ ਕੇ ਮੜੀ। ਕਿੱਥੇ ਜਾ ਗਿਆ ਬਾਈ? ਆ ਜਾ ਆ ਜਾ ਕਰਾਂ ਬਾਈ, ਬਾਹਲਾ ਟਾਈਮ ਹੋ ਗਿਆ, ਤੜਕੇ ਦੀ ਬੈਠੇ ਆ ਜੀ। ਆ ਗਿਆ ਤਲਵੰਡੀ ਆ ਗਿਆ।
ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਦੇ?
ਟਾਇਰ ਬਈ ਇਹਦੇ ਲਾ ਲਓ ਤੁਸੀਂ 70 ਤੋਂ 75 ਪੈਸੇ ਪਏ ਆ, ਨਾਲ ਦੀ ਟਾਇਰ ਹੈ 15 ਮਾਡਲ ਦੇ ਜੀ।
ਠੀਕ ਹੈ ਬਾਈ।
ਤੇ ਦਿਖਾ ਦਿਓ ਤੁਸੀਂ ਮਾਰਕਾ ਪਰਲੇ ਟਾਇਰ ਦੇ ਹੋਣਾ, ਜੇ ਇਹਦੇ ਨਾ ਆਇਆ ਤਾਂ ਪਰਲੇ ਟਾਇਰ ਦੇ ਹੋਣਾਗਾ। ਮੂਰਲੇ ਵੀ ਨਾਲ ਦੀ ਬਸ, ਬਾਕੀ ਬਾਈ ਯਾਰ ਜਦੋਂ ਕਹੇ ਤਾਂ ਨਾਲ ਦੇ ਤਾਂ ਨਾਲ ਦੀ ਆ।
ਹਾਂ ਹਾਂ
2160 ਘੰਟੇ ਦੇ ਟਰੈਕਟਰ ਦੇ ਟਾਇਰ ਨਾਲ ਦੀ ਰਹਿਣਗੇ।
ਹਾਂ ਹਾਂ ਬਾਈ।
ਡਬਲ ਕਲੱਚ ਆ, ਡਬਲ ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਿੰਗ ਹੈ।
ਠੀਕ ਹੈ ਬਾਈ,
ਹਾਂ, ਨਵਾਂ ਕੋ ਟਰੈਕਟਰ, ਸਮਾਨ ਇਹਦੇ ਨਾਲ ਸਾਰਾ ਹੈ ਬਾਈ।
ਠੀਕ ਹੈ ਬਾਈ।
ਕਿਹੜਾ ਹੁਣ ਨੌਰੇ 'ਚ ਖੜੇ ਆ, ਥੋੜਾ ਜਿਹਾ ਮੰਨ ਕੇ ਚੱਲ ਵੀ ਉਲਝੇ ਪਿਆ ਟਰੈਕਟਰ, ਧੋਤਾ ਧਾਤਾ ਨਹੀਂ ਜਾਂਦਾ ਨਾ ਚੱਜ ਨਾਲ, ਤਾਂ ਕਰਕੇ ਲਿਬੜਿਆ ਜਿਹਾ ਲੱਗਦਾ, ਸਾਰੇ ਟਰੈਕਟਰ ਐਂ ਲਿਬੜੇ ਖੜੇ ਹੈਗੇ।
ਹਾਂਜੀ ਬਾਈ। ਠੀਕ ਹੈ ਬਾਈ,
ਉਹ ਨਵਾਂ ਨਕੋਰੀ ਟਰੈਕਟਰ ਜਮਾ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆਪਣੀ, ਬਠਿੰਡਾ ਨੰਬਰ।
ਠੀਕ ਹੈ, ਠੀਕ ਹੈ। 35 ਹਾਰਸ ਪਾਵਰ ਚ ਹੈ ਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਦੀ 3,95,000 ਰੁਪਏ ਡਿਮਾਂਡ। ਕਿੰਨੀ ਦਾ ਛੱਡ ਦਾਂਗੇ ਬਾਈ ਆਪਾਂ?
ਇਹ ਬਾਈ 3,75,000 ਰੁਪਏ ਦਾ ਦੇਵਾਂਗੇ ਜੇ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ।
ਠੀਕ ਹੈ ਬਾਈ,
ਜੇ ਬਿਨਾਂ ਸ਼ੇਅਰ ਤੋਂ ਆਏਗਾ ਬਈ 3,80,000 ਦਾ ਮਿਲਦਾ।
ਠੀਕ ਹੈ।
ਫੇਰ ਨਾ ਆਖਿਓ,
ਹਾਂ
ਹਾਂ ਲਾਂਭਾ ਲੈਂਦੇ ਹੋ ਬਾਅਦ ਚੋਂ ਵੀ ਯਾਰ ਅਸੀਂ ਤਾਂ ਵੀਡੀਓ ਦੇਖੀ ਸੀ, ਸ਼ੇਅਰ ਨਹੀਂ ਕਰੀ।
ਹਾਂ ਹਾਂ ਹਾਂਜੀ ਬਾਈ, ਹਾਂਜੀ।
ਸ਼ੇਅਰ ਕਰਨੀ ਜ਼ਰੂਰੀ ਹੈ ਬਈ, ਸਕਰੀਨਸ਼ਾਟ ਵੇਖਾਂਗੇ।
ਠੀਕ ਹੈ ਬਾਈ। ਇਹ ਤੋਂ ਬਾਅਦ ਪ੍ਰੀਤ।
ਇਹ 6549 ਜੀ,
ਠੀਕ ਹੈ ਬਾਈ, 2015 ਮਾਡਲ ਆ, ਡਿਮਾਂਡ ਹੈਗੀ ਹੈ ਬਾਈ ਦੀ 4,50,000 ਰੁਪਏ ਡਿਮਾਂਡ।
2015 ਮਾਡਲ ਆ, ਇਹ ਵੀ ਬਠਿੰਡਾ ਨੰਬਰ ਹੀ ਹੈ ਜੀ।
ਠੀਕ ਹੈ।
PB03।
ਠੀਕ ਹੈ ਬਾਈ।
ਇਹ ਬਾਈ 3 ਸਪੀਡ ਹੈ, ਕਰਾਰੋ ਗੇਅਰ ਹੈ।
ਕਰਾਰੋ ਗੇਅਰ ਮਤਲਬ ਬਾਈ?
ਬਸ ਝੋਟਾ ਗੇਅਰ ਕਹਿੰਦੇ ਹੁੰਦੇ ਬਾਈ ਜੀ ਨੂੰ।
ਠੀਕ ਹੈ ਬਾਈ।
ਹਾਂ।
ਰੰਗ ਦੀ ਬਾਈ?
ਉਨੇ ਹੀ ਗਾਂਹ ਨੂੰ ਭੱਜੂ, ਉਨੇ ਹੀ ਬੈਕ ਨੂੰ ਭੱਜੂ।
ਠੀਕ ਹੈ ਬਾਈ।
ਰੰਗ ਓਰੀਜਨਲ ਬਾਈ ਸਾਰਾ।
ਠੀਕ ਹੈ।
A to Z ਜਮਾ, ਕਿਤੇ ਵੀ ਨਹੀਂ, ਨਾ ਕੋਈ ਰਿਮ, ਨਾ ਕੋਈ ਮਗਰਾੜ, ਨਾ ਕੋਈ ਗਲਿਆ ਤੇ ਨਾ ਹੀ ਹੋਇਆ ਤੇ ਨਾ ਹੀ ਹੋਣ ਵਾਲਾ।
ਠੀਕ ਹੈ ਬਾਈ। ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਬਾਈ ਨਵੇਂ ਹੀ ਪਏ ਆ, ਮੰਨ ਕੇ ਚੱਲੋ ਵੀ 90 ਪੈਸੇ ਟਾਇਰ ਲਾ ਲਓ ਤੁਸੀਂ, 95 ਪੈਸੇ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਵੀ ਸਾਰੇ ਮਿਲ
ਸਾਰਾ ਮਿਲ ਜੂ ਵੀ, double distributor, 3 speed, power steering.
ਠੀਕ ਹੈ ਬਾਈ। ਡੈਕ ਵੀ ਨਹੀਂ ਲਾਉਣਾ ਬਾਈ?
ਵੀ ਕੁਛ ਨਹੀਂ ਬਾਈ ਯਾਰ, ਜਿਹੜੀ ਚੀਜ਼ ਲੱਗੀ ਆਪਾਂ ਲਾਹ ਕੇ ਕੀ ਕਰਨੀ ਹੈ?
ਠੀਕ ਹੈ ਬਾਈ, ਕੋਈ ਕਰੋਪੀ ਨਹੀਂ ਕਰਨੀ।
ਨਾ ਨਾ, ਕੁਛ ਨਹੀਂ, ਕੁਛ ਨਹੀਂ ਬਾਈ।
ਇਹ ਬਾਈ ਕਿੰਨੇ HP ਚ ਆਉਂਦਾ ਬਾਈ ਇਹ?
ਇਹ 65 ਆ ਬਾਈ।
65 HP ਚ।
ਹਾਂ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਬਾਈ ਆਪਣੀ 4,50,000 ਰੁਪਏ ਡਿਮਾਂਡ, ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਇਹ 4,25,000 ਦਾ ਦੇ ਦਾਂਗੇ ਬਾਈ, ਜੇ ਕੋਈ ਸ਼ੇਅਰ ਕਰਕੇ ਆਊ ਤਾਂ, ਨਹੀਂ 4,30,000 ਰੁਪਏ।
ਠੀਕ ਹੈ ਬਾਈ। ਇਹ ਤੋਂ ਬਾਅਦ ਬਾਈ ਆਪਣੇ ਕੋਲ?
735 ਆ ਬਾਈ ਇੱਕ।
ਸਵਰਾਜ 735।
95 ਮਾਡਲ।
ਮਾਡਲ ਆ, ਡਿਮਾਂਡ ਹੈਗੀ ਆ ਬਾਈ ਦੀ 1,30,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹ ਰੰਗ ਦੀ ਗੱਲ ਕਰੀਏ?
ਰੰਗ ਵੀ ਸਾਈਡਾਂ ਸੂਡਾਂ ਤੇ ਆ, ਥੱਲੋਂ ਥੱਲੋਂ ਸਾਰਾ ਕੁਝ ਓਰੀਜਨਲ ਹੈ।
ਠੀਕ ਹੈ ਬਾਈ।
ਹਲਕੀ ਫੁਲਕੀ ਮਗਰਾੜਾਂ ਤੇ ਫੁਹਾਰ ਮਰਵਾਈ ਹੈਗੀ।
ਠੀਕ ਹੈ ਬਾਈ।
ਕਰਾਉਣੀ ਪੈਂਦੀ ਹੈ ਬਈ, 95 ਮਾਡਲ ਆ ਹੁਣ ਯਾਰ, ਮੰਨ ਕੇ ਚੱਲ ਵੀ ਬਾਹਰ ਖੜੇ ਰਹਿੰਦੇ ਆ, ਜਰ ਜੁਰ ਪੈ ਜਾਂਦੀ ਹੈਗੀ।
ਠੀਕ ਹੈ ਬਾਈ।
ਬਾਕੀ ਰਿਮਾਂ ਰੂਮਾਂ ਦਾ ਟਰੈਕਟਰ ਆ, ਪਿੱਛੋਂ ਰਿਮਾਂ ਦਾ ਸਹੀ ਆ, ਮਾੜੇ ਮੋਟੇ ਮੂਹਰੇ ਕਰੇ ਹੋਏ ਹੋਏ ਆ।
ਠੀਕ ਹੈ ਬਾਈ।
ਬਾਡੀ ਲਾਈਨ ਤੇ ਕੁਝ ਨਹੀਂ।
ਠੀਕ ਹੈ ਬਾਈ।
ਹਾਂ, ਸ਼ੋ ਵੀ ਓਰੀਜਨਲ ਜਿਹੜੀ ਹੈਗੀ ਸਾਈਡਾਂ ਸਾਈਡਾਂ ਵਾਲੀ ਸਾਰੀ।
ਠੀਕ ਹੈ ਬਾਈ।
ਹਾਂ।
ਇਹ ਕਿੰਨੇ HP ਚ ਆਉਂਦਾ ਬਾਈ ਇਹ?
35 ਬਾਈ।
35 HP।
ਹਾਂ।
ਇਹ ਆਪਾਂ ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਬਾਈ ਜੇ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ ਤਾਂ 1,15,000 ਰੁਪਏ ਦੀ ਹਾਂ ਨਾ ਹੋਊ।
ਠੀਕ ਹੈ ਬਾਈ।
ਨਹੀਂ ਤਾਂ ਆਪਣਾ ਮਨ 1,20,000 ਰੁਪਏ।
ਠੀਕ ਹੈ ਬਾਈ।
ਹਾਂ, ਬਾਕੀ ਬਈ ਇਹ ਰੇਟਾਂ ਜਿਹੜੇ ਆਪਾਂ ਰੇਟ ਦੱਸਿਆ, ਕੋਈ ਆਪਾਂ ਨੂੰ ਇੱਥੋਂ ਮੰਡੀ ਚੋਂ ਮਾਣ ਤਾਂ ਕਰਦੇ ਨਹੀਂ।
ਹਾਂ ਬਾਈ।
ਕੋਈ ਦੇ ਵੀ ਨਹੀਂ ਸਕਦਾ।
ਠੀਕ ਹੈ ਬਾਈ।
ਹਾਂ।
265 ਮਾਡਲ ਹੈਗਾ 93।
93 ਮਾਡਲ ਆ ਬਾਈ।
ਡਿਮਾਂਡ ਹੈਗੀ ਆ ਬਾਈ ਦੀ 1,35,000 ਰੁਪਏ ਡਿਮਾਂਡ। ਬਾਈ ਜੇ ਆਪਾਂ ਇਹਦੇ ਰੰਗ ਦੀ ਗੱਲ ਕਰੀਏ?
ਬਾਈ ਰੰਗ ਓਰੀਜਨਲ ਹੈਗਾ। ਕੋਈ ਜਿਵੇਂ 93 ਮਾਡਲ ਆ ਵੀ ਮੰਨ ਕੇ ਚੱਲੋ, ਕੋਈ ਇਹਨਾਂ ਰਿਮਾਂ ਰੂਮਾਂ ਦਾ ਵੀ ਨਹੀਂ ਕੋਈ ਗਲਿਆ ਪਲਿਆ।
ਹਾਂ ਬਾਈ।
ਸਾਫ ਰਿਮਾਂ ਦਾ, ਮਗਰਾੜ ਵੇਖ ਸਕਦੇ ਹੋ ਤੁਸੀਂ, ਮਗਰਾੜ ਵੀ ਸਾਫ ਪਏ ਆ, ਕੋਈ ਐ ਨਹੀਂ ਹੈਗਾ ਵੀ ਗੋਲਾ ਗਲਿਆ ਹੋਊਗਾ ਜਾਂ ਸਾਈਡਾਂ ਗਲੀਆਂ ਹੋਣਗੀਆਂ।
ਹਾਂਜੀ ਬਾਈ।
ਤੇ ਉੱਤੋਂ ਵੀ ਸ਼ੋਅ ਦਾ ਵੀ ਜਿੰਨਾ ਹੈਗਾ ਗਾ ਬਾਈ ਓਰੀਜਨਲ ਹੀ ਹੈ।
ਸਮਾਨ ਇਹਦੇ ਨਾਲ ਸਾਰਾ ਪੂਰਾ ਕਰਕੇ ਦੇਵਾਂਗੇ ਬਾਈ?
ਸਮਾਨ ਬਾਈ ਇਹਦੇ ਨਾਲ ਡੰਡਾ ਹੈ ਨਹੀਂ, ਫੱਟੀ ਹੈਗੀ।
ਹਾਂ ਬਾਈ।
ਬਾਕੀ ਕੋਈ ਚੱਕਰ ਨਹੀਂ, ਜਿਵੇਂ ਹਿਸਾਬ ਨਾਲ ਕੋਈ ਸੌਦਾ ਬਹਿੰਦਾ ਹੋਇਆ ਡੰਡਾ ਵੀ ਲੈ ਕੇ ਦੇ ਦਾਂਗੇ, ਕੋਈ ਗੱਲ ਨਹੀਂ ਹੁੰਦੀ, 5-400 ਦਾ ਡੰਡਾ ਆ ਜਾਂਦਾ।
ਠੀਕ ਹੈ ਬਾਈ।
ਹਾਂ।
ਹਰਿਆਣਾ ਨੰਬਰ ਹੈ ਕਿ ਪੰਜਾਬ ਆ ਬਾਈ?
ਹਰਿਆਣਾ ਨੰਬਰ ਹੈ ਬਾਈ।
ਹਰਿਆਣਾ ਨੰਬਰ ਹੈ।
ਹਾਂ, ਟਰੈਕਟਰ ਦੇ ਟਾਇਰ ਬਹੁਤ ਪਏ ਆ ਬਈ ਯਾਰ।
ਠੀਕ ਹੈ ਬਾਈ। ਕਿੰਨੇ?
ਟਾਇਰ ਦੇਖੇ ਮੰਨ ਕੇ 60 ਪੈਸੇ ਟਾਇਰ ਪਏ ਹੈਗੇ ਘੱਟੋ ਘੱਟ।
ਠੀਕ ਹੈ ਬਾਈ।
ਪਰ ਜਿਹੜੇ ਰੇਟ 'ਚ ਆਪਾਂ ਦੇ ਦੇਂਗੇ, 93 ਮਾਡਲ DI 265 ਕੋਈ ਨਹੀਂ ਦਿੰਦਾ।
ਠੀਕ ਹੈ ਬਾਈ। ਮੂਹਰਲੇ ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ?
ਮੂਹਰਲੇ ਤਾਂ ਬਈ 40 ਕੁ ਪੈਸੇ ਆ, ਮੂਹਰਲੇ ਪੈਣ ਵਾਲੇ ਆ।
ਠੀਕ ਹੈ।
ਮੂਹਰਲਿਆਂ ਤੋਂ ਕੋਈ ਦਿੱਕਤ ਨਹੀਂ, 5-4000 ਦੇ ਟਾਇਰ ਪੈ ਜਾਣਗੇ ਬਈ।
ਠੀਕ ਹੈ ਬਾਈ।
ਹਾਂ।
ਇਹ ਕਿੰਨੇ HP ਚ ਆਉਂਦਾ ਬਾਈ ਇਹ?
ਇਹ ਬਈ ਮੰਨ ਕੇ ਚੱਲੋ ਤੁਸੀਂ 33 HP ਤੇ ਮੰਨ ਕੇ 30 HP ਵੀ ਲਿਖਿਆ ਹੁੰਦਾ ਇਹਨਾਂ ਤੇ।
ਹਾਂਜੀ ਬਾਈ।
ਤੇ 33 ਵੀ ਲਿਖਿਆ ਹੁੰਦਾ ਹੈ। ਆਮ ਤਾਂ ਇਹ 30 HP ਵਾਲੀ ਆ ਸਹੀ ਮਾਇਨੇ, DI 265 ਆ ਤੇ 30 HP ਹੈ।
ਠੀਕ ਹੈ।
275 ਹੁੰਦਾ ਤਾਂ 35 ਹੁੰਦਾ।
ਹਾਂਜੀ।
ਫਰਕ ਪੈ ਜਾਂਦਾ। ਜੇ TU ਹੁੰਦਾ, TU model 2000 model ਚ ਆਏ, 99 ਚ ਆਏ ਆ, ਉਹ 39 ਪਾਵਰ ਦੇ ਆ।
ਹਾਂਜੀ ਬਾਈ। ਠੀਕ ਹੈ ਬਾਈ।
ਹਾਂ, ਇਹ ਕਿਸੇ ਤੇ 33 ਲਿਖਤੇ, ਕਿਸੇ ਤੇ 30 ਵੀ ਲਿਖੀ ਹੋਈ ਹੈ, ਪਾਵਰ ਇਹਦੀ ਸਹੀ 30 ਹੈ।
ਠੀਕ ਹੈ ਬਾਈ।
ਹਾਂ।
ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ 1,35,000 ਰੁਪਏ ਡਿਮਾਂਡ, ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਬਈ ਆਪਾਂ 1 ਲੱਖ ਤੇ 15,000 ਰੁਪਏ ਦੇ ਦੇਂਗੇ। ਜੇ ਤੁਹਾਡੀ ਕੋਈ ਵੀਡੀਓ ਸ਼ੇਅਰ ਕਰਕੇ ਆਉਂਦਾ, ਲਾਈਕ ਕਰਕੇ ਆਉਂਦਾ, ਸਕਰੀਨਸ਼ਾਟ ਦਿਖਾ ਦੇ।
ਹਾਂਜੀ ਬਾਈ।
1 ਲੱਖ ਤੇ 10,000 ਰੁਪਏ ਦੀ ਦੇ ਦੇਂਗੇ ਵੀ 5000 ਰੁਪਏ ਛੋਟ ਕਰ ਦੇਂਗੇ।
ਠੀਕ ਹੈ ਵੀਰੇ।
265 93 ਮਾਡਲ 1 ਲੱਖ 10,000 ਦਾ, 60 ਪੈਸੇ ਟਾਇਰਾਂ 'ਚ, ਪੂਰੀ ਮੰਡੀ 'ਚੋਂ ਨਹੀਂ ਮਿਲਣਾ।
ਠੀਕ ਹੈ ਬਾਈ, ਖੁੱਲਾ ਚੈਲੰਜ।
ਖੁੱਲਾ।
ਠੀਕ ਹੈ ਬਾਈ।
ਕੋਈ ਵੇਚੀ ਵੀ ਜਾਂਦੇ, ਵੇਚ ਵੀ ਸਕਦੇ ਆ ਘਸੇ ਟਾਇਰਾਂ 'ਚ ਕੋਈ ਕਿਵੇਂ ਆ, ਪਰ ਇੰਨੇ ਇੰਨੇ ਟਾਇਰਾਂ 'ਚ ਇਹੋ ਜਿਹੀ ਕੰਡੀਸ਼ਨ ਦਾ ਟਰੈਕਟਰ 1 ਲੱਖ 10,000 ਦਾ ਪੂਰੀ ਮੰਡੀ 'ਚੋਂ ਨਹੀਂ ਮਿਲਣਾ।
ਬਸ ਆਹੀ ਜੀ ਕੰਡੀਸ਼ਨ 'ਚ। ਠੀਕ ਹੈ ਬਾਈ।
ਵਿਕਦੇ ਵਿਕਦੇ ਤਾਂ ਬਾਈ ਇਹ ਤਾਂ 93 ਹੈ।
ਹਾਂਜੀ ਬਾਈ।
92 ਮਾਡਲ ਵੀ ਵਿਕਦੇ ਆ, ਸੋਹਣੀ ਚੀਜ਼ ਵਿਕਦੀ ਆ, 1 ਲੱਖ 70 70 ਹਜ਼ਾਰ ਦੇ ਲੋਕ ਵੇਚ ਜਾਂਦੇ।
ਹਾਂਜੀ ਬਾਈ। ਹਾਂਜੀ ਵੀਰੇ।
ਇਹ ਚੱਕਰ।
ਠੀਕ ਹੈ।
ਹਾਂਜੀ।
ਓਕੇ ਵੀਰ।
ਓਕੇ ਬਾਈ।
ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਟਰੈਕਟਰ ਨੰਬਰ ਵੀ ਆਪਣਾ ਹੈਗਾ 78899 88181।
ਠੀਕ ਹੈ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਹਾਂਜੀ, ਮਿਹਰਬਾਨੀ ਬਾਈ।